ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਰਾਏ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮਿੰਟੂ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਹੌਲੇ ਭੱਜ ਦੋ ਗਾਵਾਂ ਤੇ ਇੱਕ ਆ ਤਾਜੀ ਸੂਈ ਮੱਝ ਤੁਹਾਨੂੰ ਦਿਖਾਉਣੀ ਹੈ, ਜਿਹਦੇ ਜੇਰ ਆ ਪਈ ਹੈ ਜਿਹੜੀ, ਇਹਦੇ ਪ੍ਰੋਪਰ ਜੇਰ ਪਾਤੀ ਹੈ ਜਿਹੜੀ। ਤੇ ਗੱਲਬਾਤ ਹੁਣ ਕਰਦੇ ਹਾਂ ਆਪਾਂ ਵੀਰ ਜੀ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਕੀ ਹਾਲ ਜੋ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਠੀਕ ਹੈ, ਵਾਹਿਗੁਰੂ ਦੀ ਕਿਰਪਾ।
ਤੇ ਵੇਖ ਗਿਆ ਮਾਲ ਪਰਸੋਂ ਵਾਲਾ ਫਿਰ?
ਹਾਂਜੀ, ਵੇਖ ਗਿਆ ਜੀ।
ਕਿੰਨੇ ਫੋਨ ਫਾਨ ਆਏ ਫਿਰ ਉਦੋਂ?
ਫੋਨ ਫਾਨ ਤੇ ਬਹੁਤ ਆਏ, ਕਈਆਂ ਵੀਰਾਂ ਦੇ ਚੁੱਕੇ ਵੀ ਨਹੀਂ ਗਏ ਫੋਨ।
ਠੀਕ ਆ।
ਹਾਂਜੀ।
ਠੀਕ ਹੈ, ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀਰ ਜੀ ਮਿੰਟੂ ਸਿੰਘ ਜੋ।
ਹਾਂਜੀ।
ਪਿੰਡ ਸਰਾਏ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲਦਾ।
98147 99325।
ਠੀਕ ਆ।
ਹਾਂਜੀ।
ਤੇ ਸ਼ੁਰੂਆਤ ਫਿਰ ਤਾਜੀ ਸੂਈ ਝੋਟੀ ਤੋਂ ਕਰ ਲਈਏ।
ਝੋਟੀ ਤੋਂ ਕਰ ਲਓ ਜੀ।
ਰਾਤ ਹੀ ਸੂਈ ਜੀ?
ਹਾਂਜੀ ਹਾਂਜੀ, ਰਾਤ ਦੀ ਸੂਈ।
ਰਾਤ ਦੀ ਸੂਈ ਆ ਤੇ ਆ ਜੇਰ ਜਿਹੜੀ ਇਹਨੇ ਪ੍ਰੋਪਰ ਪਾਤੀ ਆ। ਕਿੰਨਾ ਕੁ ਚਵਾਈ ਜਾਊਗੀ ਦੁੱਧ ਦੇ?
ਦੁੱਧ ਪਹਿਲੇ ਸੂਏ ਤੇ ਚਵਾਇਆ 8-9 ਕਿਲੋ, ਹੁਣ ਦੂਜੇ ਸੂਏ ਸੂਈ ਆ।
ਅੱਛਾ। ਅੱਛਾ।
ਵੱਧ ਵੀ ਕਰ ਸਕਦੀ ਆ।
ਠੀਕ ਆ।
10 ਤੇ ਆਰਾਮ ਨਾਲ ਕਰ ਦੇਗੀ।
10 ਕੁ ਦੇ ਲਾਗੇ ਜਿਹੜਾ ਚਵਾ ਸਕਦੀ।
ਹਾਂਜੀ ਹਾਂਜੀ, ਹੁਣ ਚੋਇਆ ਕੋ 2.5-3 ਕਿਲੋ।
ਅੱਛਾ।
ਹਾਂਜੀ ਹਾਂਜੀ।
ਠੀਕ ਹੈ। ਤੇ ਬੱਚਾ ਕੀ ਆ ਗਿਆ ਮਗਰ?
ਕੱਟਾ ਦਿੱਤਾ ਹੈ।
ਮਗਰ ਇਹਦੇ ਕੱਟਾ ਹੈ।
ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹੋਰ ਪੁੱਤ।
ਬਾਕੀ ਅਜੇ ਇੱਕੋ ਹੀ ਚਵਾਈ ਹੋਈ ਹੈ ਇਹਦੀ। ਉਹ ਤਰ੍ਹਾਂ ਇਹ ਹੈ ਕਿ ਪਿੱਠ ਪੁੱਠ ਤੋਂ ਠੀਕ ਹੈ, ਤਾਜੀ ਸੂਈ ਹੈ, ਬਾਕੀ ਬਹੁਤੀ ਲੱਪੇ 'ਚ ਵੀ ਨਹੀਂ ਆ। ਬਾਕੀ ਥੱਲਿਓਂ ਕੁਛ ਕਹਿੰਦੇ ਕਿ ਹੌਲੀ ਕਰਤੀ ਆ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚਲੋ ਚੰਗਾ। ਹਾਂ, ਦੇਖ ਸਕਦੇ ਥਣ ਇਹਦੇ ਲਾਗੇ ਤੋਂ। ਤੇ ਮੁੱਲ ਫਿਰ ਇਹਦਾ?
ਮੁੱਲ ਵੇਖ ਲਓ, 60 ਕੁ ਦੀ ਦੇ ਦਈਏ।
ਵਿੱਚੋਂ ਕਰ ਦਈਏ ਕੋਈ ਛੋਟ ਛਾਟ?
ਕੋਈ ਨਹੀਂ, ਜਿਵੇਂ ਤੁਹਾਡਾ ਹੁਕਮ।
ਕਿੰਨੇ ਕਰ ਦੋਗੇ?
2000 ਛੱਡ ਦਈਏ, 58 ਦੀ ਦੇ ਦਈਏ।
ਇੱਕੋ ਗੱਲ ਕਰ ਦਈਏ ਫਿਰ।
ਕੋਈ ਨਹੀਂ, ਜਿਵੇਂ ਤੁਸੀਂ ਆਖ ਦੋਗੇ।
ਪੂਰੇ 55 ਦੀ ਦੇ ਦਈਏ ਫਿਰ।
ਵੇਖ ਲਓ, ਧੱਕਾ ਨਹੀਂ ਹੋਣ ਡਿਆ।
ਨਹੀਂ, ਜਾਣ ਦੋ, ਜਾਇਜ਼ ਹੀ ਆ ਕੰਮ। ਮੀਂਹ ਮੂੰਹ ਪੈਂਦੇ ਆ, ਝੋਨੇ ਝੋਨੇ ਲੱਗਣ ਦੇ ਵੀਰਾਂ ਦੇ, ਦੁੱਧ ਦੁੱਧ ਦੀ ਲੋੜ ਆ।
ਚਲੋ ਕੋਈ ਨਹੀਂ, ਜਿਵੇਂ ਤੁਹਾਡਾ ਹੁਕਮ, ਹੁਣ ਤੁਹਾਨੂੰ ਥੋੜਾ ਨਾ ਕਰਨੀ ਆਪਾਂ।
ਕੋਈ ਖੜ ਕੇ ਬੋਲੀ ਬਣਾ ਕੇ ਪੀਊਗਾ ਨਾਲੇ ਤੇ।
ਕੋਈ ਗੱਲ ਨਹੀਂ ਜੀ, ਕੋਈ ਨਹੀਂ।
ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ।
ਇਹ ਹੁਣੇ ਹੀ ਆਈ ਹੈ ਜੀ?
ਇਹ ਜੀ ਹੁਣੇ ਆਈ ਜੋ।
ਠੀਕ ਆ।
ਹਾਂਜੀ, ਇਹ ਜੇ ਲੈ ਕੇ ਆਏ ਇਹਦੇ।
ਠੀਕ ਆ।
ਹਾਂਜੀ।
ਤੇ ਇਹਦੇ ਕੋਲ ਕਿੰਨਾ ਦੁੱਧ?
ਦੁੱਧ ਇਹ ਕੋਲ 8-9 ਕਿਲੋ ਹੈਗਾ ਪੂਰਾ।
ਅੱਛਾ।
ਪੱਕਾ ਜਿਹੜਾ ਲੀਟਰ ਵਾਲਾ 8 ਕਿਲੋ ਦੁੱਧ ਹੈ।
ਠੀਕ ਹੈ।
ਹਾਂਜੀ।
ਤੇ
ਦੋ ਡੰਗ ਚੋਵੇ, ਤਿੰਨ ਚੋਵੇ ਆਣ ਕੇ।
ਇਹ ਚਵਾਈ ਹੋ ਕੇ ਆਈ ਕਿ ਹੋਣ ਵਾਲੀ ਜੀ?
ਚਵਾਈ ਹੋ ਕੇ ਆਈ ਹੈ।
ਚਵਾਈ ਹੋ ਕੇ ਆਈ ਆ।
ਪਾਸ ਕਰਕੇ ਲਿਆਂਦੀ।
ਠੀਕ ਹੈ, ਹੁਣ ਜਿਹੜੀ ਆ ਚਵਾਈ ਇਹਦੀ ਹੋਈ ਆ।
ਹਾਂਜੀ।
ਤੇ ਬਾਕੀ ਇਹ ਆ ਕਿ ਸੂਈ ਸਵਾਈ ਆ, ਦੁੱਧ ਕੋਈ ਆਪਣਾ ਮਿੰਤੀ ਕਰਕੇ ਨਾ ਤੁਹਾਡੇ ਘਰੋਂ ਲੈ ਜੇ।
ਹਾਂਜੀ, ਹਾਂਜੀ।
ਜਿਸ ਤਰ੍ਹਾਂ ਹੁਣ ਥੱਲਿਓਂ ਘੱਟ ਵਿਖੰਦੀ ਆ।
ਹਾਂਜੀ।
ਤੇ ਚਲੋ ਤੋਰੋ ਹਾਂ ਇੱਕ ਵਾਰੀ ਨਾ, ਕਿਉਂਕਿ ਜਿਹੜੀ ਚਵਾਈ ਇਹਦੀ ਪਿੱਛੋਂ ਕੁਛ ਹੋ ਕੇ ਆਈ ਆ ਤੇ ਜੇ ਹੁਣੇ ਹੀ ਆਈ ਆ, ਤੇ ਹੁਣੇ ਗੱਡੀ 'ਚ ਲੱਥੀ ਆ, ਥੋੜੀ ਕੁ ਦੇਰ ਹੋਈ ਆ। ਬਾਕੀ ਇਹ ਕਿ ਕੱਦ ਕਾਠ ਦੀ ਚੰਗੀ ਆ। ਬਾਕੀ ਮਗਰ ਛਾਂਗਾਂ ਜੀਆਂ ਉਤਰਾ ਹੀ ਆ, ਥਣ ਉਤਰਾ ਚੰਗਾ ਹੈ। ਕੁਛ ਕੁ ਇਹਦੀ ਚਵਾਈ ਹੋਈ ਆ ਤੇ ਕੁਛ ਹੋਣ ਵਾਲੀ ਆ। ਬਾਕੀ ਸੂਈ ਸਵਾਈ ਆ, ਕੋਈ ਵੀਰ ਆਪਣੀ ਦੋ ਟਾਈਮ ਚੋ ਕੇ ਲੈ ਜੇ, ਦੁੱਧ 8 ਲੀਟਰ ਮਿੰਤੀ ਕਰਕੇ ਲੈ ਜੇ। ਤੇ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਉਤਰਾ?
ਸੂਈ ਨੂੰ 10-12 ਦਿਨ ਹੋ ਗਏ ਆ, ਕੋਈ ਆਪਣਾ ਵੀਰ ਅੰਦਾਜ਼ਾ ਲਾ ਲੇ।
ਚਲੋ ਵੱਧ ਵੀ ਹੋ ਸਕਦੇ ਆ, ਆਹ ਤੁਹਾਡੇ ਸਾਹਮਣੇ ਬੱਚੇ 20-22 ਦਿਨਾਂ ਦੇ ਲਾਗੇ ਬੰਨੇ ਕੋਈ ਮੰਨ ਕੇ ਚੱਲੇ।
ਬੱਚਾ ਹੈਗਾ।
ਤੇ ਇਹਦਾ ਮੁੱਲ?
ਮੁੱਲ ਵੇਖ ਲਓ, ਦੇ ਦਈਏ 25 ਕੁ ਦੀ।
ਜਾਇਜ਼ ਜੀ ਗੱਲ ਕਰੀਏ।
ਗਾਂ ਦਾ ਕੱਦ ਕਾਠ ਬੜਾ, ਉਹ 10 ਕਿਲੋ ਆਰਾਮ ਨਾਲ ਦੁੱਧ ਇਹਨੇ ਚਵਾਈ ਜਾਣਾ, ਬਾਕੀ ਗਰਮੀ ਨਹੀਂ ਘੁੰਮਾਉਣੀ, ਕ੍ਰੋਸ ਪੰਨਿਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਜੈਸ ਨੋ, ਜੈਸ ਨੋ ਹੀ ਕਰ ਦਿਓ ਆਪ ਹੀ।
ਚਲ 22 ਦੀ ਦੇ ਦਾਂਗੇ।
ਪੂਰੇ 20 ਦੀ ਜਾਣ ਦੋ ਫਿਰ।
ਤੁਸੀਂ ਧੱਕਾ ਹੀ ਨਾ ਕਰੀ ਜਾਓ।
ਨਹੀਂ ਨਹੀਂ, ਜਾਣ ਦੋ, ਜਾਇਜ਼ ਹੀ ਆ ਕੰਮ।
ਚਲੋ ਕੋਈ ਨਹੀਂ, ਦੇ ਦਾਂਗੇ।
ਤੇ ਹੁਣ ਇੱਕ ਐਂਡ ਤੇ ਗੱਭਣ ਜੇ, ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ 10 ਤੋਂ ਤਾਂ ਹੀ ਕਰੀ ਜਾਣਾ ਇਹਨੇ।
ਅੱਛਾ, 10 ਕੁ ਲੀਟਰ।
ਜਰਸੀ ਜੋ ਪਿਓਰ ਆ।
ਠੀਕ ਆ।
ਹਾਂਜੀ।
ਤੇ ਦਿਨ ਕਿੰਨੇ ਕੁ ਲੈ ਜੂਗੀ?
ਦਿਨ 10-12 ਲੈ ਜਾਣੇ ਨੇ।
ਤੋਰੋ ਹਾਂ ਫਿਰ ਇਹਨਾਂ ਵੀ ਇੱਕ ਵਾਰੀ। 10-12 ਦਿਨ ਜਿਹਨੇ ਲੈ ਜਾਣੇ। ਬਾਕੀ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਜਿਹੜਾ ਇਹਦਾ ਚੰਗਾ ਹੈ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਠੀਕ ਹੈ। ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਵੇਖ ਲਓ, ਦੇ ਦਈਏ 30 ਕੁ ਦੀ।
ਵਿੱਚੋਂ ਕੋਈ ਕਰ ਦਈਏ ਛੋਟ, 2000 ਛੱਡ ਦਈਏ 30 ਚ।
ਚਲੋ ਕੋਈ ਨਹੀਂ, ਛੱਡ ਦਾਂਗੇ ਜੀ।
28,000 ਦੀ ਦੇ ਦੋਗੇ?
ਕੋਈ ਨਹੀਂ, ਦੇ ਦਾਂਗੇ।
ਚਲੋ ਬਾਕੀ ਕੋਈ ਮੌਕੇ ਤੇ ਕੋਈ ਫੋਨ ਲਾਵੇ।
ਹਾਂਜੀ, ਪਰ ਜ਼ਿਆਦਾ ਨਾ ਕੋਈ ਪਰੇਸ਼ਾਨ ਕਰੇ ਵੀ ਨਹੀਂ ਇਦਾਂ ਉਦਾਂ, ਉਹ ਨਾ ਕੰਮ ਕਰੇ, ਕਿਉਂ ਮੁੱਲ ਦਾ ਹੀ ਮਾਲ ਤੁਹਾਨੂੰ ਪਤਾ ਵੀ।
ਹਾਂਜੀ ਹਾਂਜੀ।
ਹਾਂ। ਠੀਕ। ਚਲੋ ਜੋ ਛੋਟ ਬਣਦੀ ਉਹ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ।
ਗਾਂ ਬੜੀ ਚੰਗੀ, 12-13 ਕਿਲੋ ਆਰਾਮ ਨਾਲ ਦੇ ਜਾਣਾ ਇਹਨੇ।
ਬਾਕੀ ਇਹ ਹੈ ਕਿ ਇੱਕ ਤਾਜ਼ੀ ਸੂਈ ਆ, ਇੱਕ ਗੱਭਣ ਆ, ਤੇ ਇਹ ਤੇ ਪਾਸ ਹੀ ਹੋ ਕੇ ਜਾਣੀਆਂ ਵਾ।
ਹਾਂਜੀ ਹਾਂਜੀ। ਹਾਂਜੀ,
ਤੇ ਸੂਈ ਜਿਹੜੀ ਆ ਆਪਣੀ ਦੋ ਟਾਈਮ ਚੋ ਕੇ ਲੈ ਜੇ, ਹਨਾ?
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ। ਬਾਕੀ ਇੱਥੇ ਆ ਕੇ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।